ਜਿਹੜੀ ਫੰਡਸ ਦੀ ਐਮਬੈਜ਼ਲਮੈਂਟ ਕੀਤੀ ਸੀਗੀ, ਜਿਹੜੇ ਸਰਕਾਰੀ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਣੇ ਸੀਗੇ, ਉਹ ਦੋ ਕੇਸਿਸ ਅੱਡ ਅੱਡ ਸੀਗੇ। ਇੱਕ ਦੇ ਵਿੱਚ ਤਾਂ ਉਹ ਜਿਹੜਾ EMPLOYEE ਹੈ, ਉਹਨੇ ਆਪ ਉਹ ਫੰਡ ਦੀ ਵਰਤੋਂ ਕਰ ਲਈ ਸੀ। ਇੱਕ ਨੇ ਜਿਹੜਾ ਸੀਗਾ ਆਪਣੇ ਖਾਤੇ ਜਮ੍ਹਾਂ ਕਰਾ ਲਏ ਸੀਗੇ, ਸਰਕਾਰੀ ਖਾਤੇ ਵਿੱਚ ਨਹੀਂ ਜਮ੍ਹਾਂ ਕਰਾਏ ਸੀ। ਇਹ ਦੋਵਾਂ ਦੀ ਜਿਹੜੀ ਹੈਗੀ ਪ੍ਰੋਪਰ ਇਨਕੁਆਇਰੀ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਗਿਆ ਹੈ ਤੇ ਪੁਲਿਸ ਨੂੰ ਵੀ ਜਿਹੜੀ ਹੈਗੀ FIR register ਕਰਨ ਵਾਸਤੇ ਤੇ ਜਿਹੜੀ ਬਣਦੀ ਕਾਰਵਾਈ ਕਰਨ ਵਾਸਤੇ ਆਲਰੇਡੀ ਲਿਖਿਆ ਜਾ ਚੁੱਕਿਆ ਹੈ। ਇਹ EMPLOYEES ਜਿਹੜੇ ਸੀਗੇ DC office ਦੇ EMPLOYEES ਸੀ ਤੇ ਇਹ ਜਿਹੜੀ ਕੋਤਾਹੀ ਜਦੋਂ ਧਿਆਨ 'ਚ ਆਈ ਸਾਡੇ, ਅਸੀਂ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਪ੍ਰੋਸੀਜਰ ਦੇ ਥੱਲੇ ਕਰਕੇ ਕਾਰਵਾਈ ਕੀਤੀ। ਜੀ, ਅਸੀਂ ਦੋ ਕਲਰਕਾਂ ਨੂੰ ਜਿਹੜਾ ਹੈਗਾ ਪਹਿਲਾਂ ਨਿਯਮਾਂ ਅਧੀਨ ਕਾਰਵਾਈ ਕਰਕੇ ਸਸਪੈਂਡ ਕੀਤਾ। ਉਸ ਤੋਂ ਬਾਅਦ ਜਿਹੜੀ ਉਹਨਾਂ ਵੱਲੋਂ ਕੋਤਾਹੀ ਵਰਤੀ ਗਈ, ਜਿਹੜੀ ਫੰਡਸ ਦੀ ਐਮਬੈਜ਼ਲਮੈਂਟ ਕੀਤੀ ਸੀਗੀ, ਜਿਹੜੇ ਸਰਕਾਰੀ ਖਾਤੇ ਵਿੱਚ ਪੈਸੇ ਜਮ੍ਹਾਂ ਕਰਾਣੇ ਸੀਗੇ, ਉਹ ਦੋ ਕੇਸਿਸ ਅੱਡ ਅੱਡ ਸੀਗੇ। ਇੱਕ ਦੇ ਵਿੱਚ ਤਾਂ ਉਹ ਜਿਹੜਾ EMPLOYEE ਹੈ, ਉਹਨੇ ਆਪ ਉਹ ਫੰਡਸ ਦੀ ਵਰਤੋਂ ਕਰ ਲਈ ਸੀ। ਇੱਕ ਨੇ ਜਿਹੜਾ ਸੀਗਾ ਆਪਣੇ ਖਾਤੇ ਜਮ੍ਹਾਂ ਕਰਾ ਲਏ ਸੀਗੇ, ਸਰਕਾਰੀ ਖਾਤੇ ਵਿੱਚ ਨਹੀਂ ਜਮ੍ਹਾਂ ਕਰਾਏ ਸੀ। ਇਹ ਦੋਵਾਂ ਦੀ ਜਿਹੜੀ ਹੈਗੀ ਪ੍ਰੋਪਰ ਇਨਕੁਆਇਰੀ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਲਿੱਤਾ ਗਿਆ ਹੈ ਤੇ ਪੁਲਿਸ ਨੂੰ ਵੀ ਜਿਹੜੀ ਹੈਗੀ FIR register ਕਰਨ ਵਾਸਤੇ ਤੇ ਜਿਹੜੀ ਬਣਦੀ ਕਾਰਵਾਈ ਕਰਨ ਵਾਸਤੇ ਆਲਰੇਡੀ ਲਿਖਿਆ ਜਾ ਚੁੱਕਿਆ ਹੈ। ਇਹ EMPLOYEES ਜਿਹੜੇ ਸੀਗੇ DC office ਦੇ EMPLOYEES ਸੀ ਤੇ ਇਹ ਜਿਹੜੀ ਕੋਤਾਹੀ ਜਦੋਂ ਧਿਆਨ 'ਚ ਆਈ ਸਾਡੇ, ਅਸੀਂ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਪ੍ਰੋਸੀਜਰ ਦੇ ਥੱਲੇ ਕਰਕੇ ਕਾਰਵਾਈ ਕੀਤੀ।
ਸਰ, ਅਮਾਉਂਟ ਕਿੰਨੀ ਸੀ ਜਿਹਦਾ?
ਜੀ, ਇੱਕ ਕੇਸ ਦੇ ਵਿੱਚ ਲਗਭਗ 20 ਲੱਖ ਰੁਪਏ ਦੀ ਐਮਬੈਜ਼ਲਮੈਂਟ ਸੀਗੀ ਤੇ ਇੱਕ ਕੇਸ ਦੇ ਵਿੱਚ ਵੀ ਲਗਭਗ ਇੰਨਾ ਹੀ ਅਮਾਉਂਟ ਸੀਗਾ। ਤੇ ਅਸੀਂ ਜਿਹੜਾ ਹੈਗਾ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜਿਹੜਾ ਵਿਜ਼ਨ ਹੈ, ਕਰਪਸ਼ਨ ਫ੍ਰੀ ਗਵਰਨਮੈਂਟ ਹੋਣੀ ਚਾਹੀਦੀ ਹੈ, ਸਰਕਾਰੀ ਫੰਡ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਪੂਰਾ ਵਚਨਬੱਧ ਹੈ।
ਅੱਜ ਮੁਕੱਦਮਾ ਦਰਜ ਹੋਇਆ ਇੱਕ ਕਲਰਕ ਦੇ ਉੱਤੇ, ਕੀ ਮੈਟਰ ਕੀ ਹੈ?
ਇਹ ਜੀ ਮਾਨਯੋਗ DC ਸਾਹਿਬ ਦੇ ਆਫਿਸ ਤੋਂ ਸਾਨੂੰ ਇੱਕ ਲੈਟਰ ਮੌਸੂਲ ਹੋਇਆ ਸੀ, ਜਿਸ ਦੇ ਵਿੱਚ ਇੱਕ ਕੁਲਬੀਰ ਸਿੰਘ ਨਾਮੀ ਕਲਰਕ, ਜੋ ਕਿ SDM ਦਫ਼ਤਰ ਧੂਰੀ ਦੀ ਤੈਨਾਤੀ ਸਮੇਂ ਜਿਸ ਦੇ ਉੱਪਰ ਸਰਕਾਰੀ ਪੈਸੇ ਦੀ ਦੁਰਵਰਤੋਂ ਕਰਨ ਅਤੇ ਆਪਣੇ ਨਿੱਜੀ ਹਿੱਤਾਂ ਲਈ ਵਰਤਣ ਸੰਬੰਧੀ ਕਾਰਵਾਈ ਕਰਨ ਬਾਰੇ ਲਿਖਿਆ ਸੀ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 4 ਅਧੀਨ ਧਾਰਾ 409 IPC ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਜਾਰੀ ਹੈ, ਜੋ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।